ਪਸ਼ੂ ਪਾਲਕਾਂ ਨੂੰ, ਡੇਅਰੀ ਫਾਰਮਾਂ ਨੂੰ, ਸੇਲ ਪਰਚੇਜ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜੀ ਤੁਹਾਨੂੰ ਦਿਖਾ ਰਹੇ ਆਂਗੇ, ਅੱਜ ਇੱਕ ਦਿਖਾ ਰਹੇ ਆਂਗੇ ਸਿੰਗਾਂ ਵਾਲੀ ਰਾਜਸਥਾਨ ਦੀ ਗਾਂ, ਜਿਹੜੀ ਨੂੰ ਚਿਤਲੀ ਬੋਲਿਆ ਜਾਂਦਾ ਹੈਗਾ, ਜਿਹਦੀ ਦੁੱਧ ਦੀ ਕੁਆਲਿਟੀ ਦੇ ਉੱਤੇ ਮਤਲਬ ਬਹੁਤ ਭਰਪੂਰ ਆ। ਥਣ ਦਾ ਸਾਈਜ਼ ਓਕੇ ਆ ਸਾਰਾ, ਧਾਰ ਬਹੁਤ ਮੋਟੀ ਹੈਗੀ। ਦੁੱਧ ਤੁਸੀਂ ਵੇਖ ਰਹੇ ਹੋ, ਚਵਾਈ ਬਹੁਤ ਵਧੀਆ ਚਵਾਈ ਦੀ ਲੱਗੀ ਆ। ਇਹ ਕੱਲ੍ਹ ਵੀ ਆਥਣੇ ਚੋਈ ਸੀਗੀ, ਉਦੋਂ 7 ਕਿਲੋ ਦੁੱਧ ਸੀਗਾ। ਹੁਣ ਅੱਜ ਸੁਬਾਹ ਚੋਈ ਹੈਗੀ ਤੇ ਸੁਬਾਹ ਇਹਦੇ ਥੱਲੇ 8 ਕਿਲੋ ਦੁੱਧ ਆ, 15 ਕਿਲੋ ਨੈੱਟ ਹਾਜ਼ਰ ਹੈਗਾ ਦੁੱਧ। ਤੇ ਦੁੱਧ ਦੀ ਉਮੀਦ ਦੀ ਵਧਣ ਦੀ ਇਹਦੀ ਹੋਰ ਵੀ ਆ, ਇਹ 16-17 ਕਿਲੋ ਦੁੱਧ ਦੇ ਦੂਗੀ। ਜਿਹੜੀਆਂ ਰਾਜਸਥਾਨ ਦੀਆਂ ਗਾਈਆਂ ਹੁੰਦੀਆਂ, ਉਹ ਸਿੰਗ ਵਗੈਰਾ ਨਹੀਂ ਦਿਖਾਉਂਦੇ, ਮਤਲਬ ਗਾਈਆਂ ਦੁੱਧ ਵਾਲੀਆਂ ਹੁੰਦੀਆਂ। ਉਧਰਲੀ ਨਸਲ ਆ ਜਿਹੜੀ ਇਹ ਦੁੱਧ ਵਾਲੀਆਂ ਗਾਈਆਂ। ਕਿਸੇ ਨੇ ਵੀ ਸੇਲ ਪਰਚੇਜ਼ ਵਾਸਤੇ ਲੈਣੀ ਹੋਵੇ, ਮੇਰੇ ਨੰਬਰ ਤੇ ਸੰਪਰਕ ਕਰਕੇ ਮੇਰੇ ਨਾਲ ਵਾਸਤਾ ਕਰ ਸਕਦਾ ਹੈਗਾ। ਮੇਰਾ ਨਾਮ ਗੁਰਲਾਬ ਸਿੰਘ ਆ ਤੇ ਮੈਂ ਬਠਿੰਡੇ ਰਹਿੰਦਾ, ਆਦਰਸ਼ ਨਗਰ। ਹੁਣ ਤੁਸੀਂ ਵੇਖੋ ਵੀ ਇੱਕ ਬਾਲਟੀ ਭਰਤੀ, ਦੂਸਰੀ ਬਾਲਟੀ ਵੀ ਹੁਣ ਆਪਾਂ ਲਾਤੀ ਹੈਗੀ। ਉਹ ਅਲੱਦ ਕੇ ਆਪਾਂ ਦੁੱਧ ਵੇਖ ਲਿਆ ਗਾ, 8 ਲੀਟਰ ਮਤਲਬ ਦੀ ਬਾਲਟੀ ਹੈਗੀ। ਉਹ ਸਣੇ ਝੱਗ 9 ਲੀਟਰ ਆ ਤੇ 8 ਲੀਟਰ ਉਹਨੇ ਪੂਰਾ ਭਰਤਾ ਗਾ। ਅੰਦਾਜ਼ੇ ਨਾਲ ਹੀ ਆਪਾਂ ਇਹ ਕੀਤੀ ਆ। ਕਿਸੇ ਨੇ ਵੀ ਸੇਲ ਪਰਚੇਜ਼ ਵਾਸਤੇ ਸੰਪਰਕ ਕਰਨਾ ਹੋਵੇ ਤੇ ਮੇਰੇ ਨੰਬਰ ਤੇ ਇਸ ਤੇ ਸਕਰੀਨ ਵਾਲੇ ਤੇ ਸੰਪਰਕ ਕਰ ਸਕਦਾ।